Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ। ਵਿਸ਼ਵ ਭਰ ਦੇ ਵਿੱਚ ਵਸਦੀ ਸਮੂਹ ਸਾਧ ਸੰਗਤ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਜੀ। HolaMohalla ਕੀ ਹੈ, ਕਿਵੇਂ ਮਨਾਇਆ ਜਾਂਦਾ ਹੈ, ਕਿੱਥੇ ਮਨਾਇਆ ਜਾਂਦਾ ਹੈ ਤੇ ਇਸ ਦੀ ਸ਼ੁਰੂਆਤ ਕਿਵੇਂ ਹੋਈ, ਆਓ ਤੁਹਾਨੂੰ ਦੱਸਦੇ ਹਾਂ। ਸ਼੍ਰੀ anadpursahib ਵਿਖੇ ਹੋਲੇ ਮਹੱਲੇ ਦਾ ਤਿਉਹਾਰ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਲੱਖਾਂ ਦੀ ਗਿਣਤੀ 'ਚ ਸੰਗਤਾਂ ਹੋਲੇ ਮਹੱਲੇ ਦਾ ਵਿਸ਼ੇਸ਼ ਸਮਾਗਮ ਤੇ ਖਾਲਸਾਈ ਜਾਹੋ ਜਲਾਲ ਵੇਖਣ ਲਈ ਪਹੁੰਚਦੀਆਂ ਨੇ। HolaMohalla ਆਜ਼ਾਦੀ, ਬਹਾਦਰੀ ਤੇ ਉਤਸ਼ਾਹ ਦਾ ਪ੍ਰਤੀਕ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ 1699 ਵਿੱਚ ਵਿਸਾਖੀ ਵਾਲੇ ਦਿਨ ਅੰਮ੍ਰਿਤ ਛਕਾ ਕੇ ਉਸ ਸਮੇਂ ਦੇ ਰਾਜਿਆਂ ਦੇ ਜ਼ੁਲਮ ਨੂੰ ਖਤਮ ਕਰਨ ਲਈ ਇੱਕ ਸ਼ਕਤੀਸ਼ਾਲੀ ਕੌਮ ਦੀ ਸਿਰਜਣਾ ਕੀਤੀ। ਹੋਲੀ ਦੇ ਤਿਉਹਾਰ ਨੂੰ ਸਿਰਫ ਰੰਗਾਂ ਨਾਲ ਖੇਡਦੇ ਹੋਏ ਮਨਾਇਆ ਜਾਂਦਾ ਸੀ। ਉਸ ਨੂੰ ਅਧਿਆਤਮਿਕ ਰੰਗ ਦੇਣ ਦੇ ਲਈ ਸਮਾਜ 'ਚ ਫੈਲੀਆਂ ਕੁਰੀਤੀਆਂ ਤੇ ਜ਼ੁਲਮ ਨੂੰ ਦੂਰ ਕਰਨ ਦੇ ਲਈ, ਮੁਰਦਾ ਹੋ ਚੁੱਕੀਆਂ ਰੂਹਾਂ ਅੰਦਰ ਜੋਸ਼ ਭਰਨ ਦੇ ਲਈ HolaMohalla ਮਨਾਉਣਾ ਸ਼ੁਰੂ ਕੀਤਾ ਗਿਆ। ਉਸ ਸਮੇਂ ਜ਼ਾਲਮ ਹਾਕਮਾਂ ਦੇ ਜ਼ਬਰ ਵਿਰੁੱਧ ਸੰਘਰਸ਼ ਕਰਨ ਤੇ ਕੌਮ ਦੇ ਵਿੱਚ ਜੋਸ਼ ਪੈਦਾ ਕਰਨ ਦੇ ਲਈ ਹੋਲੀ ਦੇ ਤਿਉਹਾਰ ਨੂੰ ਨਵਾਂ ਰੂਪ ਦੇ ਕੇ 1701 ਵਿੱਚ ਹੋਲੇ ਮਹੱਲੇ ਦੀ ਪਰੰਪਰਾ ਆਰੰਭ ਕੀਤੀ ਗਈ। ਉਹਨਾਂ ਵੱਲੋਂ ਖਾਲਸਾਈ ਫੌਜਾਂ ਦੇ ਦੋ ਦਲਾਂ 'ਚ ਸ਼ਸਤਰ ਵਿੱਦਿਆ ਦੇ ਜੌਹਰ ਦਿਖਾਉਂਦੇ ਹੋਏ ਜੰਗੀ ਮੁਕਾਬਲੇ ਕਰਵਾਏ ਜਾਂਦੇ ਸਨ। ਜੇਤੂਆਂ ਨੂੰ ਸਨਮਾਨਿਤ ਕੀਤਾ ਜਾਂਦਾ ਸੀ। ਅੱਜ ਵੀ ਉਸੇ ਪਰੰਪਰਾ ਮੁਤਾਬਿਕ HolaMohalla ਮਨਾਇਆ ਜਾਂਦਾ ਹੈ। ਜਦੋਂ ਹੋਲੇ ਮਹੱਲੇ ਤੇ ਇਕੱਠ ਨੂੰ ਜਲੂਸ ਦੇ ਰੂਪ ਵਿੱਚ ਕੱਢਿਆ ਜਾਂਦਾ ਹੈ ਤਾਂ ਉਸ ਦੇ ਅੱਗੇ ਅੱਗੇ ਯੁੱਧ ਕਲਾ ਤੇ ਸ਼ਕਤੀ ਪ੍ਰਦਰਸ਼ਨ ਕੀਤਾ ਜਾਂਦਾ ਹੈ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਉਸ ਸਮੇਂ ਦੀ ਮੰਗ ਅਨੁਸਾਰ ਦੱਬੇ ਕੁਚਲੇ ਲੋਕਾਂ ਦਾ ਮਨੋਬਲ ਉੱਚਾ ਚੁੱਕਣ ਦੇ ਨਾਲ ਨਾਲ ਉਹਨਾਂ ਅੰਦਰ ਸਰੀਰਕ ਤੌਰ ਤੇ ਵੀ ਜੋਸ਼ ਪੈਦਾ ਕਰਨ ਦੇ ਲਈ ਨਵੇਂ ਸਾਧਨ ਅਪਣਾਏ ਗਏ। ਇਸ ਵਿੱਚ ਉਹਨਾਂ ਨੇ ਭਗਤੀ ਦੇ ਨਾਲ ਨਾਲ ਸ਼ਕਤੀ ਪ੍ਰਦਰਸ਼ਨ ਤੇ ਵੀ ਜ਼ੋਰ ਦਿੱਤਾ। ਇਸ ਆਦਰਸ਼ ਲਈ ਸ਼ਾਸਤਰਾਂ ਦਾ ਸਤਿਕਾਰ ਤੇ ਸਦਉਪਯੋਗ ਕਰਨ ਉੱਪਰ ਜ਼ੋਰ ਦਿੱਤਾ ਗਿਆ। ਇਸ ਬਦਲਾਅ ਤਰਕ ਦੇ ਨਾਲ ਹੀ khalsa ਪੰਥ 'ਚ ਹੋਲੇ ਮਹੱਲੇ ਦਾ ਪੁਰਬ ਮਨਾਇਆ ਜਾਣ ਲੱਗਾ। ਇਸ ਦਾ ਮੰਤਵ ਅਤੇ ਉਦੇਸ਼ ਸਿੱਖ ਕੌਮ 'ਚ ਬਹੁਤ ਉਸਾਰੂ ਅਤੇ ਸਾਰਥਕ ਸੇਧ ਦੇਣਾ ਸੀ। ਹਰ ਰੁੱਤ ਦੇ ਬਦਲਣ ਤੇ ਆਪਣੇ ਦਿਲ ਦੇ ਭਾਵਾਂ ਦਾ ਪ੍ਰਗਟਾਵਾ ਕਰਨ ਲਈ ਭਾਰਤ ਦੇ ਵਿੱਚ ਸ਼ੁਰੂ ਤੋਂ ਹੀ ਕਈ ਤਿਉਹਾਰ ਨਿਸ਼ਚਿਤ ਕੀਤੇ ਹੋਏ ਨੇ, ਪਰ ਸਿੱਖ ਗੁਰੂਆਂ ਨੇ ਇਹਨਾਂ ਪਰੰਪਰਾਗਤ ਤਿਉਹਾਰਾਂ ਦੇ ਵਿੱਚ ਨਵਾਂ ਪਰਿਵਰਤਨ ਲਿਆਉਣ ਦੇ ਲਈ ਗੁਰਮਤਿ ਅਤਿਆਚਾਰ ਸਿਰਜਿਆ ਤਾਂ ਜੋ ਇਹਨਾਂ ਤੋਂ ਸਮਾਜ ਨੂੰ ਕੋਈ ਉਸਾਰੂ ਸੇਧ ਪ੍ਰਦਾਨ ਕੀਤੀ ਜਾ ਸਕੇ। HolaMohalla ਵੀ ਇਸੇ ਦੀ ਸੂਚਕ ਹੈ। anadpursahib ਵਿੱਚ HolaMohalla ਮਨਾਉਣ ਆਈਆਂ ਸੰਗਤਾਂ ਦਾ ਉਤਸ਼ਾਹ ਵੇਖਣ ਵਾਲਾ ਹੁੰਦਾ ਹੈ। ਹੋਲੇ ਮਹੱਲੇ ਦੀਆਂ ਤਿਆਰੀਆਂ ਕਾਫੀ ਸਮਾਂ ਪਹਿਲਾਂ ਹੀ ਸ਼ੁਰੂ ਹੋ ਜਾਂਦੀਆਂ ਨੇ। ਹਫ਼ਤਾ ਭਰ ਪੰਜਾਬ ਦੀਆਂ ਸਾਰੀਆਂ ਸੜਕਾਂ ਤੇ ਕਿਨਾਰਿਆਂ ਤੇ ਟੈਂਟ ਲਗਾ ਕੇ ਵੱਖ-ਵੱਖ ਪਿੰਡਾਂ ਅਤੇ ਨਗਰਾਂ ਵੱਲੋਂ ਹੋਲੇ ਮਹੱਲੇ ਤੇ ਆਉਣ ਜਾਣ ਵਾਲੀਆਂ ਸੰਗਤਾਂ ਦੀ ਸੁੱਖ ਸਹੂਲਤ ਦੇ ਲਈ ਵੱਖ-ਵੱਖ ਪ੍ਰਕਾਰ ਦੇ ਪਕਵਾਨ ਤਿਆਰ ਕਰਕੇ ਲੰਗਰ ਛਕਾਏ ਜਾਂਦੇ ਨੇ।
ਲੰਗਰ ਵਰਤਾਉਣ ਵਾਲਿਆਂ ਦੇ ਵਿੱਚ ਵੀ ਵੱਖਰਾ ਹੀ ਉਤਸ਼ਾਹ ਵੇਖਣ ਵਾਲਾ ਹੁੰਦਾ ਹੈ। ਹੋਲੇ ਮਹੱਲੇ ਦੇ ਮੇਲੇ ਦੇ ਵਿੱਚ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ anadpursahib ਪਹੁੰਚਦੀਆਂ ਨੇ। ਉੱਥੇ ਤਿਲ ਸੁੱਟਣ ਦੀ ਥਾਂ ਨਹੀਂ ਹੁੰਦੀ। ਲੋਕਾਂ ਨੂੰ ਆਪਣੇ ਵਾਹਨ ਕਿੰਨੀ ਕਿੰਨੀ ਦੂਰ ਖੜੇ ਕਰਕੇ ਕੇਸਗੜ੍ਹ ਸਾਹਿਬ ਵਿਖੇ ਮੱਥਾ ਟੇਕਣ ਜਾਣਾ ਪੈਂਦਾ ਹੈ। ਮੱਥਾ ਟੇਕਣ ਦੇ ਲਈ ਵੀ ਘੰਟੇ ਕਤਾਰਾਂ 'ਚ ਖੜੇ ਰਹਿਣਾ ਪੈਂਦਾ ਹੈ। ਸੰਗਤਾਂ 2-3 ਦਿਨ ਪਹਿਲਾਂ ਤੋਂ ਹੀ ਉੱਥੇ ਪਹੁੰਚਣੀਆਂ ਸ਼ੁਰੂ ਹੋ ਜਾਂਦੀਆਂ ਨੇ। ਢਾਡੀ ਵਾਰਾਂ ਦੇ ਨਾਲ ਸਾਰਾ ਵਾਤਾਵਰਨ ਬੀਰ ਰਸ ਭਰਪੂਰ ਹੋ ਜਾਂਦਾ ਹੈ। ਹੋਲੇ ਮਹੱਲੇ ਵਾਲੇ ਦਿਨ ਪਰੰਪਰਾਗਤ ਤਰੀਕੇ ਦੇ ਨਾਲ ਗੱਤਕਾ, ਨੇਜੇ, ਤਲਵਾਰਾਂ ਦੇ ਕਰਤੱਵ ਦਿਖਾਉਂਦੇ ਹੋਏ ਨਿਹੰਗ ਸਿੰਘ ਸ਼ਕਤੀ ਪ੍ਰਦਰਸ਼ਨ ਕਰਦੇ ਹੋਏ ਜਲੂਸ ਦੇ ਰੂਪ ਵਿੱਚ ਰੰਗ ਸੁੱਟਦੇ ਨੇ। ਇਸੇ ਤਰ੍ਹਾਂ gurusahib ਦੇ ਪਾਏ ਪੂਰਨਿਆਂ ਤੇ ਚੱਲਦੇ ਹੋਏ ਹਰ ਸਾਲ ਹੋਲੇ ਮਹੱਲੇ ਦਾ ਤਿਉਹਾਰ ਉਤਸ਼ਾਹਪੂਰਵਕ ਮਨਾਇਆ ਜਾਂਦਾ ਹੈ।
ਇਹ ਪਿਆਰੀ ਸਾਧ ਸੰਗਤ ਜੀ, ਜਦੋਂ ਭਾਈ ਮਾਨ ਸਿੰਘ 40 ਸਿੰਘਾਂ ਦਾ ਜਥਾ ਲੈ ਕੇ ਮਾਝੇ ਦੀ ਧਰਤੀ ਤੋਂ ਇੱਥੇ ਸ੍ਰੀ anadpursahib ਆਣ ਕੇ ਪਹੁੰਚਾ। ਸ੍ਰੀ anadpursahib ਜਦੋਂ ਆਏ, ਆਣ ਕੇ ਇਹਦੇ ਭੁੱਖ ਤੇ ਤੋਂ ਤੰਗ ਆਣ ਕੇ ਕਹਿਣ ਲੱਗੇ, ਨਾ ਤੂੰ ਸਾਡਾ ਤੋਂ ਗੁਰੂ ਤੇ ਨਾ ਤੇਰੇ ਸਿੱਖ। 40 ਸਿੰਘਾਂ ਦਾ ਜਥਾ ਲੈ ਕੇ ਫੇਰ ਮੈਦਾਨੇ ਜੰਗ ਨਾਲ ਨੂੰ ਜਾਂਦਾ, ਫੇਰ ਜਾਂਦਾ ਪੰਜਾਬ ਦੀ ਧਰਤੀ ਤੇ। ਉਹਦਾ ਮਾਤਾ ਭਾਗੋ ਦੇ ਤਾਨੇ ਵੱਜਦੇ ਮਿਹਣੇ, ਉਹ ਤਾਨੇ ਮਿਹਣੇ ਤੋਂ ਤੰਗ ਆਣ ਕੇ ਫੇਰ ਮੁੜ ਕੇ ਜਾਂਦਾ ਮੈਦਾਨੇ ਜੰਗ ਦੇ ਵਿੱਚ 40 ਸਿੰਘਾਂ ਨੂੰ ਸੱਦੇ ਦੇ ਕੇ। ਜਾਮਾ ਲੀਰੋ ਲੀਰ ਹੋ ਜਾਂਦਾ, ਤੀਰਾਂ ਨਾਲ ਸਰੀਰ ਪਛਿਆ ਜਾਂਦਾ, ਸਾਹਾਂ ਦੇ ਜਾਨ ਆਈ ਆ। ਉਹ ਕਲਗੀਆਂ ਵਾਲੇ ਪਾਤਸ਼ਾਹ ਨੂੰ ਪੁਕਾਰਦਾ, ਮਹਾਰਾਜ ਜੀ ਜਾਂਦੀ ਵਾਰਾਂ ਦੇ ਦਰਸ਼ਨ ਦਿਦਾਰੇ ਤੇ ਦੇ ਦਿਓ। ਮਹਾਰਾਜ ਚੜ੍ਹਦੀ ਕਲਾ ਕਰੋ, ਸਰਵਣ ਕਰੋ ਮਹਾਰਾਜ ਜੀ। ਉਹ ਦੇ ਦੇ ਜਾਂਦੀ ਵਾਰ ਦਾ ਦੀਦਾਰ ਬਾਜਾਂ ਵਾਲਿਆ, ਸੁਣ ਫਰਿਆਦ ਮੇਰੀ ਏ। ਆਖਰੀ ਲਮਾਂ ਦੇ ਵਿੱਚ ਢੀਕ ਲਾ ਕੇ ਬੈਠੇ ਤੇਰੀ, ਹੁਣ ਕਿੱਥੇ ਗੱਲ ਦੀ ਢੇਰੀ ਏ। ਦੇ ਦੇ ਜਾਂਦੀ ਵਾਰ ਦਾ ਦੀਦਾਰ ਬਾਜਾਂ ਵਾਲਿਆ। ਹਾਂ। ਉਹ ਤੜਫ ਰਿਹਾ ਸਤ ਸਹਿ ਰਿਆ ਸਾਂ ਕਿੱਥੇ ਡੇਰਾ ਲਾਇਆ ਏ। ਉਹ ਤੰਗ ਮਣੀ ਦੀ ਮੈਂ ਲੈ ਕੇ ਬੈਠਾ, ਵਕਤ ਅਖੀਰੀ ਆਇਆ ਏ। ਆਏ ਹੋ ਗਿਆ ਬੇਹੋਸ਼ ਤੇ ਨਾ ਵਸ ਵਾਲੀ ਗੱਲ ਕੋਈ, ਜਿੰਦ ਜ਼ਖਮਾਂ ਨੇ ਘੇਰੀ ਏ। ਦੇ ਦੇ ਜਾਂਦੀ ਵਾਰ ਦਾ ਦੀਦਾਰ ਬਾਜਾਂ ਵਾਲਿਆ। ਹਾਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਦਾਸ ਇੰਨਾ ਕੁ ਕੁਝ ਬੋਲਦਾ ਖਮਾ ਦੇ ਜਾਜ ਗਿਆ, ਜੇ ਕੋਈ ਵੱਧ ਘੱਟ ਕੋ ਬੋਲ ਨਿਕਲ ਗਿਆ ਹੋਵੇ, ਸਾਧ ਸੰਗਤ ਇੱਕ ਰੱਬ ਦੇ ਯੋਗ, ਮਹਾਰਾਜ ਸੱਚੇ ਪਾਤਸ਼ਾਹ ਬਖਸ਼ਣ ਯੋਗ ਆ। ਵਾਹਿਗੁਰੂ ਜੀ ਕਾ khalsa. ਹਾਂਜੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਅੱਜ ਦੇ ਦਿਨ ਦਾ ਥੋੜਾ ਇਤਿਹਾਸ ਦੱਸੋਗੇ?
ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ, ਜਿੱਥੇ ਇਸ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ ਹੋਲੀ ਮਨਾਈ ਜਾਂਦੀ ਸੀਗੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜੀਆਂ ਪਹਿਲੀਆਂ ਰੀਤਾਂ ਸੀ, ਜੋ ਪੁਰਾਣੀਆਂ ਇੱਥੇ ਰੀਤੀ ਰਿਵਾਜ ਸੀਗੇ, ਉਹ ਮਹਾਰਾਜ ਨੇ ਸਾਰੀ ਰੀਤੀ ਰਿਵਾਜ ਜਿਹੜੀ ਆ ਖਾਲਸੇ ਪੰਥ ਨੂੰ ਇੱਕ ਨਿਆਰਾ khalsa ਬਣਾਇਆ, ਉਹਨਾਂ ਨੂੰ ਇੱਕ ਨਵੀਂ ਰੀਤ ਦਿੱਤੀ। ਇਸੇ ਤਰ੍ਹਾਂ ਖਾਲਸੇ ਦੇ ਜਿਹੜੇ ਆ ਤਿਉਹਾਰ ਵੀ ਵੱਖਰੇ ਨੇ, ਹੋਰਾਂ ਦੀਆਂ ਹੋਲੀਆਂ ਤੇ ਖਾਲਸੇ ਦਾ HolaMohalla ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਦਿਨ ਆਪਣੇ ਸਿੱਖਾਂ ਕੋਲੋਂ ਸ਼ਸਤਰ ਵਿੱਦਿਆ ਜਿਹੜੇ ਉਹ ਜੌਹਰ ਵੇਖਦੇ ਸਨ। ਗੁਰੂ ਕੇ ਸਿੱਖ ਤੀਰ ਨਿਸ਼ਾਨੇ ਲਗਾਉਂਦੇ ਸਨ ਤੇ ਤਲਵਾਰਬਾਜ਼ੀ, ਘੋੜ ਸਵਾਰੀ, ਨੇਜੇਬਾਜ਼ੀ ਗੁਰੂ ਕੇ ਸਿੱਖ ਕਰਦੇ ਸਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਸ਼ ਹੋ ਕੇ ਉਹਨਾਂ ਨੂੰ ਇਨਾਮ ਦਿਆ ਕਰਦੇ ਸਨ, ਉਹਨਾਂ ਨੂੰ ਆਪਣੇ ਗਲ ਦੇ ਨਾਲ ਲਾਉਂਦੇ ਸਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਖਾਲਸਾਈ ਖੇਡਾਂ ਕਰਾਉਂਦੇ ਸਨ ਇਸ ਦਿਨ। ਹਾਂਜੀ, ਇਹ ਇਤਿਹਾਸ ਜਾਣੀ ਕਿ ਇੱਥੇ ਦਾ ਆ।
ਦੋ ਫੌਜਾਂ ਤਿਆਰ ਕੀਤੀਆਂ ਜਾਂਦੀਆਂ ਸੀ।
ਹਾਂਜੀ, ਦੋ ਫੌਜਾਂ ਤਿਆਰ ਕੀਤੀਆਂ ਜਾਂਦੀਆਂ ਸੀ, ਆਪਸ ਦੇ ਵਿੱਚ ਉਹਨਾਂ ਦੇ ਜਿਹੜੇ ਝੂਠੇ ਮੂਠੇ ਯੁੱਧ ਵੀ ਕਰਾਏ ਜਾਂਦੇ ਸੀਗੇ। ਮਹਾਰਾਜ ਜਾਣੀ ਕਿ ਚਾਹੁੰਦੇ ਸੀ ਵੀ khalsa ਜਿਹੜਾ ਇਹ ਫੌਜ ਤਿਆਰ ਕੀਤੀ, ਜਿਹੜੀ ਫੌਜ ਆ ਪੂਰੀ ਤਰ੍ਹਾਂ ਜਾਣੀ ਕਿ ਤਾਕਤਵਰ ਹੋਵੇ ਤੇ ਜਿਹੜੀ ਜੋਸ਼ ਉਹਨਾਂ ਦੇ ਵਿੱਚ ਭਰਿਆ ਜਾਵੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਖਾਲਸੇ ਜੋਸ਼ ਭਰਨ ਵਾਸਤੇ ਇਹੋ ਜਿਹੇ ਖੇਡ ਮੇਲੇ ਜਾਣੀ ਕਿ ਕਰਾਉਂਦੇ ਸੀ ਉਸ ਸਮੇਂ।
ਤੇ ਜਿਹੜੇ ਨੌਜਵਾਨ ਇੱਥੇ ਪਹੁੰਚ ਰਹੇ ਨੇ, ਉਹਨਾਂ ਨੂੰ ਇਤਿਹਾਸ ਵੀ ਨਹੀਂ ਪਤਾ, ਉਹਨਾਂ ਬਾਰੇ ਕੀ ਕਹੋਗੇ?
ਉਹਨਾਂ ਨੌਜਵਾਨਾਂ ਨੂੰ ਇਤਿਹਾਸ ਦਾ ਪਤਾ ਹੋਣਾ ਚਾਹੀਦਾ, ਬਹੁਤ ਜ਼ਰੂਰੀ ਹੈ ਇਹ। ਜੇ ਆਪਾਂ ਨੂੰ ਇਤਿਹਾਸ ਨਹੀਂ ਪਤਾ, ਇਸੇ ਕਰਕੇ ਇੱਥੇ ਆਉਣ ਦੇ ਵਿੱਚ ਕਈ ਵਾਰ ਹੁਣ ਮੈਂ ਆਪਣੀ ਵਾਈਫ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਆਇਆ ਹਾਂ, ਪਰ ਇੱਥੇ ਜਿੱਦਾਂ ਕਈ ਵਾਰ ਕਈ ਤਰ੍ਹਾਂ ਦੀ ਹੁੱਲੜਬਾਜ਼ੀ ਹੁੰਦੀ ਆ, ਉਹ ਸਾਨੂੰ ਸੋਚਣਾ ਪੈਣਾ। ਉਸ ਹੁੱਲੜਬਾਜ਼ੀ ਨੂੰ ਦੇਖਦੇ ਹੋਏ ਦਿਲ ਕਰਦਾ ਵੀ ਆਪਾਂ ਪਰਿਵਾਰ ਨੂੰ ਲੈ ਕੇ ਨਹੀਂ ਆਉਣਾ ਚਾਹੀਦਾ। ਇੱਥੇ ਬਹੁਤ ਸਾਰੇ ਵੀਰ ਭੈਣਾਂ ਉਹ ਇਹ ਸੋਚਦੇ ਰਹਿੰਦੇ ਆ ਕਈ ਵਾਰੀ, ਜਿੱਦਾਂ ਉਹਨਾਂ ਦੇ ਨਾਲ ਕੋਈ ਹੁੱਲੜਬਾਜ਼ੀ ਨੌਜਵਾਨ ਕਰਦੇ ਨੇ, ਕਈ ਵਾਰੀ ਉਹ ਸੋਚਦੇ ਆ ਵੀ ਸਾਨੂੰ ਇੱਦਾਂ ਦੇ ਤਿਉਹਾਰ ਵਿੱਚ ਮੇਲੇ 'ਚ ਜਾਣਾ ਚਾਹੀਦਾ। ਕਈ ਵਾਰੀ ਮਾਂ ਬਾਪ ਵੀ ਰੋਕਦੇ ਆ ਵੀ ਤੁਸੀਂ ਮੇਲੇ ਵਿੱਚ ਨਹੀਂ ਜਾਣਾ, ਜਦੋਂ ਮੇਲਾ ਖਤਮ ਹੋਊਗਾ ਉਦੋਂ ਜਾ, ਪਰ ਨਹੀਂ, ਇਹ ਵੀ ਬਹੁਤ ਜ਼ਰੂਰੀ ਆ। ਖਾਲਸੇ ਦਾ HolaMohalla ਬਹੁਤ ਜ਼ਰੂਰੀ ਆ, ਇੱਥੇ ਆਉਣਾ ਵੀ ਬਹੁਤ ਜ਼ਰੂਰੀ ਹੈ ਇਸ ਤਿਉਹਾਰ ਦੇ ਉੱਤੇ। ਤੇ ਪਰ ਹੁੱਲੜਬਾਜ਼ੀ ਤਾਂ ਹੋ ਰਹੀ ਹੈ ਜਦੋਂ ਉਹਨਾਂ ਨੂੰ ਇਤਿਹਾਸ ਨਹੀਂ ਪਤਾ, ਉਹਨਾਂ ਨੂੰ ਪਤਾ ਨਹੀਂ ਵੀ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਉੱਤੋਂ ਆਪਣੇ ਚਾਰੇ ਲਾਲ ਕੁਰਬਾਨ ਕੀਤੇ, ਆਪਣੇ ਪਿਤਾ ਜੀ ਨੂੰ ਸ਼ਹੀਦ ਕਰਵਾਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਤੇ ਇਤਿਹਾਸ ਦਾ ਬਹੁਤ ਜ਼ਰੂਰੀ ਪਤਾ ਹੋਣਾ ਚਾਹੀਦਾ ਆ। ਇਹ ਪਿੰਡਾਂ ਪਿੰਡਾਂ ਵਿੱਚ, ਗੁਰੂ ਘਰਾਂ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ ਉੱਥੇ ਇਤਿਹਾਸ ਦੱਸਿਆ ਜਾਣਾ ਚਾਹੀਦਾ ਪਿੰਡਾਂ ਪਿੰਡਾਂ ਦੇ ਵਿੱਚ, ਤਾਂ ਕਿ ਜਿਹੜੇ ਨੌਜਵਾਨ ਇੱਥੇ ਆਉਣ ਬੜੇ ਪਿਆਰ ਨਾਲ, ਸ਼ਰਧਾ ਦੇ ਨਾਲ ਆਉਣ ਤੇ ਕਿਸੇ ਤਰ੍ਹਾਂ ਦਾ ਕੋਈ ਹੁੱਲੜਬਾਜ਼ੀ ਨਾ ਹੋਵੇ, ਵਧੀਆ ਪਿਆਰ ਨਾਲ ਸਾਰੇ ਰਲ ਮਿਲ ਕੇ ਇਹ ਤਿਉਹਾਰ ਮਨਾਵੇ।
ਤੁਸੀਂ ਹਰ ਸਾਲ ਪੂਰੇ ਪਰਿਵਾਰ ਨਾਲ ਆਉਂਦੇ ਹੋ?
ਹਰ ਸਾਲ ਉਹਨੇ ਸਾਡਾ ਪਿੰਡ ਸ਼ੋਕਰਾਂ, ਉੱਤੋਂ ਹਰ ਸਾਲ ਲੰਗਰ ਜਿਹੜਾ ਚੱਲਦਾ, ਨਾਲ ਦੇ ਪਿੰਡ ਅੱਪਰਾ, ਮੋਰੋਂ, ਧੂਰਾਂ, ਹਕੀਮਪੁਰ, ਚਾਹਲ ਕਲਾਂ, ਉਹ ਸਾਰੀ ਸੰਗਤ ਸੇਵਾ ਕਰਦੀ। ਸਾਡੇ ਪਿੰਡੋਂ ਇੱਥੇ ਲੰਗਰ ਹਰ ਸਾਲ ਆਉਂਦਾ। ਲਗਭਗ ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਛੋਟਾ ਹੁੰਦਾ ਹਰ ਸਾਲ ਇੱਥੇ ਆ ਕੇ ਸੇਵਾ ਕਰਦਾ, ਉਹਨਾਂ ਦੇ ਨਾਲ ਟਰਾਲੀ ਵਿੱਚ ਆ ਜਾਣਾ ਤੇ 6-6 ਦਿਨ, 7-7 ਦਿਨ ਰਹਿ ਕੇ ਇੱਥੇ ਜਾਣੇ ਜੀ।